ਤੇ ਬਾਈ ਦੇ ਨਾਲ ਤੇ ਬਾਈ ਦੀ ਝੋਟੀ ਆਈ ਆ ਦੂਜੇ ਨੰਬਰ, ਦੂਜਾ ਨੰਬਰ ਹੈ ਜੀ?
ਦੂਸਰਾ ਨੰਬਰ, ਤੀਸਰਾ ਜੀ,
ਤੀਜਾ ਨੰਬਰ ਹੈ ਹਨਾ। ਹਾਂ, ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਸੇਰੋ ਪਿੰਡ ਹੈ ਜੀ।
ਸੇਰੋ ਪਿੰਡ।
ਡਿਸਟ੍ਰਿਕਟ ਸੰਗਰੂਰ, ਹਾਂਜੀ।
ਡਿਸਟ੍ਰਿਕਟ ਪਹਿਲਾਂ ਵੀ ਆਉਂਦੇ ਰਹਿੰਦੇ ਹੋ ਮੇਲੇ 'ਚ?
ਸੰਗਰੂਰ ਜੀ। ਹਾਂਜੀ ਹਾਂਜੀ, ਬਹੁਤ ਦੋ ਹਜ਼ਾਰ ਅੱਠ ਤੋਂ ਲੈ ਕੇ।
ਠੀਕ ਹੈ, ਤੇ ਪਹਿਲਾਂ ਜਿੱਤੇ ਹੋ ਕੁਛ?
ਹਾਂਜੀ ਹਾਂ, ਹਰ ਵਾਰ।
ਹਰ ਵਾਰ ਕਿੰਨੇ ਕੁ ਪਸ਼ੂ ਰੱਖ ਰਹੇ ਹੋ ਮੰਨ ਲਓ?
ਕੁਛ ਨਾ ਕੁਛ ਲੈ ਕੇ ਜਾਈਦਾ। ਪਸ਼ੂ ਹੈਗੇ ਆਪਣੇ ਕੋਲ ਅੱਸੀ ਪਚਾਸੀ।
ਅੱਸੀ ਪਚਾਸੀ ਫਾਰਮ ਹੈ?
ਵਿੱਚ ਹੀ ਕੰਮ, ਵਿੱਚ ਹੀ ਮੱਝਾਂ, ਹਾਂਜੀ।
ਠੀਕ ਹੈ, ਕਿਵੇਂ ਹੈ ਇਹ ਧੰਦਾ ਜੀ?
ਧੰਦਾ ਵੀਰੇ ਬਹੁਤ ਵਧੀਆ।
ਵਧੀਆ।
ਹਾਂ, ਜਿਹਨੇ ਮਿਹਨਤ ਕਰਨੀ ਹੈ ਉਹਦੇ ਵਾਸਤੇ ਬਹੁਤ ਹਾਂਜੀ।
ਠੀਕ ਹੈ। ਇਹ ਹੁਣ ਇਹ ਤੀਜੇ ਨੰਬਰ ਤੇ ਆਈ ਆ। ਇਹ ਸਹਾਪਣ ਚ ਆਈ ਹੈ ਨਾ?
ਹਾਂਜੀ ਹਾਂਜੀ।
ਤੇ ਸੂਆ ਕਿਹੜਾ ਦਾ?
ਦੂਸਰਾ।
ਤੇ ਕਿੰਨਾ ਕੁ ਦੁੱਧ ਤੇ ਚੱਲ ਰਹੀ ਹੈ?
ਦੁੱਧ ਹੁਣ ਵੀਰੇ ਇਹਨੂੰ ਸਤਾਰਾਂ ਕਿਲੋ ਹੋਊਗਾ ਹੁਣ ਇਸ ਟਾਈਮ।
ਸਤਾਰਾਂ ਕਿਲੋ। ਤੇ ਮਾਂ ਦਾ ਕੀ ਰਿਕਾਰਡ ਸੀ?
ਮਾਂ ਦਾ ਹੈਗਾ ਵੀਹ ਪਲੱਸ।
ਵੀਹ ਪਲੱਸ। ਕਿਹੜੇ ਸਿਮਣ ਦੀ ਹੈ?
ਇਹ ਰੁਸਤਮੇ ਹਿੰਦ ਦੀ ਹੈ, ਤਰਵੰਜਾ ਜ਼ੀਰੋ ਇੱਕ ਸੌ ਪਚਵੰਜਾ।
ਠੀਕ ਹੈ।
ਸਰਕਾਰੀ ਹੈ।
ਤੀਜੇ ਨੰਬਰ ਤੇ ਮਿੱਤਰੋ ਸਰਕਾਰੀ ਸਿਮਣ ਦੀ।
ਹਾਂਜੀ।
ਸਰਕਾਰੀ ਸਿਮਣ ਦੀ ਬਹੁਤ ਚੰਗੀ ਝੋਟੀ ਤੀਜੇ ਨੰਬਰ ਤੇ ਮਿੱਤਰੋ ਆਈ ਹੈ। ਥਣ ਲੇਵੇ ਦੀ ਇਹਦੀ ਬਣਤਰ ਦੇਖੋ, ਬਹੁਤ ਸੋਹਣੀ। ਦੁੱਧ ਕਿੰਨਾ ਕੱਢ ਰਹੀ ਆ?
ਸਤਾਰਾਂ ਹੈ ਵੀਰੇ ਹੁਣ।
ਸਤਾਰਾਂ, ਦੂਜਾ ਸੂਆ।
ਹਾਂਜੀ।
ਆ ਤੋਰੇ ਜੀ ਇੱਕ ਵਾਰੀ ਤੁਰਦੀ ਦੇਖੋ ਮਿੱਤਰੋ, ਬਹੁਤ ਸੋਹਣੀ, ਕੱਦ ਕਾਠ ਫੁੱਲ, ਬੇਲ ਫੁੱਲ। ਤੇ ਇਸ ਬਾਈ ਨੂੰ ਵੀ ਦਿਓ ਮਿੱਤਰੋ ਵਧਾਈਆਂ। ਤੇ ਬਾਈ ਕਹਿੰਦਾ ਵੀ ਪਹਿਲਾਂ ਵੀ ਆਪਾਂ ਕਾਫੀ ਮੇਲਿਆਂ ਦੇ ਵਿੱਚ ਆਉਂਦੇ ਰਹਿੰਦੇ ਆ ਤੇ ਕਾਫੀ ਨਾਮ ਬਾਈ ਕਹਿੰਦਾ ਵੀ ਜਿੱਤ ਚੁੱਕੇ ਆ।
ਹਾਂਜੀ।